ਦੇ ਲਈ ਹਰ ਵਿਅਕਤੀ ਵਿਦੇਸ਼ ਜਾਣ ਦਾ ਇੱਛੁਕ ਹੈ। ਸੋ ਇਸ ਕਰਕੇ ਕਈ ਲੋਕ ਇਮੀਗ੍ਰੇਸ਼ਨ ਏਜੰਟਾਂ ਨੂੰ ਮੋਟੇ ਪੈਸੇ ਵੀ ਦਿੰਦੇ ਨੇ, ਲੇਕਿਨ ਉਹਨਾਂ ਦੇ ਵੀਜ਼ੇ ਕਈ ਵਾਰ ਨਹੀਂ ਲੱਗਦੇ ਅਤੇ ਬਾਅਦ ਵਿੱਚ ਇਮੀਗ੍ਰੇਸ਼ਨ ਏਜੰਟ ਉਹਨਾਂ ਦੇ ਪੈਸੇ ਵੀ ਵਾਪਸ ਨਹੀਂ ਕਰਦੇ। ਅਜਿਹਾ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਮੀਗ੍ਰੇਸ਼ਨ ਦਫ਼ਤਰ ਤੋਂ ਸਾਹਮਣੇ ਆਇਆ, ਜਿੱਥੇ ਕਿ ਇਮੀਗ੍ਰੇਸ਼ਨ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਅਤੇ ਕੁਝ ਠੱਗੀ ਦਾ ਸ਼ਿਕਾਰ ਹੋਏ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਇੱਕ ਨੌਜਵਾਨ ਨੇ ਦੱਸਿਆ ਕਿ ਉਸਨੇ ਵਿਦੇਸ਼ ਜਾਣ ਦੇ ਲਈ ਇਸ ਇਮੀਗ੍ਰੇਸ਼ਨ ਦਫ਼ਤਰ ਦੇ ਵਿੱਚ ਲੱਖਾਂ ਰੁਪਏ ਦਿੱਤੇ ਹਨ ਤੇ ਲੇਕਿਨ ਨਾ ਤਾਂ ਇਮੀਗ੍ਰੇਸ਼ਨ ਦਫ਼ਤਰ ਵਾਲਿਆਂ ਵੱਲੋਂ ਉਸ ਦਾ ਵੀਜ਼ਾ ਲਗਾਇਆ ਗਿਆ ਤੇ ਨਾ ਹੀ ਉਸ ਨੂੰ ਪੈਸੇ ਵਾਪਸ ਦਿੱਤੇ ਗਏ, ਜਿਸ ਦੇ ਚਲਦੇ ਉਹ ਇਮੀਗ੍ਰੇਸ਼ਨ ਦਫ਼ਤਰ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ। ਦੂਜੇ ਪਾਸੇ ਬੀਕੇਯੂ ਉਗਰਾਹਾਂ ਦੇ ਕਿਸਾਨਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਰਣਜੀਤ ਐਵਨਿਊ ਇਲਾਕੇ 'ਚ ਇੱਕ ਨਿੱਜੀ ਇਮੀਗ੍ਰੇਸ਼ਨ ਦਫ਼ਤਰ ਦੇ ਵੱਲੋਂ ਭੋਲੇ ਭਾਲੇ ਲੋਕਾਂ ਦੇ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਨੇ ਤੇ ਵਿਦੇਸ਼ ਭੇਜਣ ਦੇ ਨਾਮ ਤੇ ਉਹਨਾਂ ਤੋਂ ਲੱਖਾਂ ਰੁਪਏ ਠੱਗੇ ਜਾ ਰਹੇ ਨੇ। ਹੁਣ ਉਹਨਾਂ ਵੱਲੋਂ ਅਜਿਹੇ ਇਮੀਗ੍ਰੇਸ਼ਨ ਵਾਲਿਆਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਵੱਲੋਂ ਇਸ ਮਾਮਲੇ ਨੂੰ ਹੱਲ ਕਰਵਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਅਸੀਂ ਜੀ ਵੀਜ਼ਾ ਅਪਲਾਈ ਕੀਤਾ ਜੀ D block fly rights visa ਵਾਲਿਆਂ ਤੋਂ, ਜਿੱਥੇ ਸਾਨੂੰ ਮੈਡਮ ਮਿਲੇ ਹਰਪ੍ਰੀਤ ਕੌਰ, ਤੇ ਇਹਨਾਂ ਨੇ ਸਾਨੂੰ ਦੱਸਿਆ ਹੈ ਕਿ ਅਸੀਂ ਪਹਿਲਾਂ ਕੋਈ ਪੈਸਾ ਨਹੀਂ ਤੁਹਾਡੇ ਕੋਲ ਲਵਾਂਗੇ, ਤੇ ਦਸ ਲੱਖ ਸੱਤਰ ਹਜ਼ਾਰ ਦਾ ਸਾਡੇ ਨਾਲ ਪੈਕੇਜ ਹੋਇਆ ਸੀ ਇਹਦਾ, ਜੋ ਸਾਡੇ ਕੋਲ ਲਿਖਤੀ ਪਿਆ ਹੋਇਆ। ਯੂਕੇ ਦੇ ਲਈ ਜਾਣਾ ਸੀ। ਤੇ ਫਿਰ ਇਹਨਾਂ ਨੇ ਜੀ ਮਤਲਬ ਕਿਹਾ ਕਿ ਕੁਝ ਟਾਈਮ ਬਾਅਦ ਕਿ ਸਾਨੂੰ ਦੋ ਲੱਖ ਪੱਚੀ ਹਜ਼ਾਰ ਚਾਹੀਦਾ ਵਾ, ਉਹ ਜ਼ਰੂਰੀ ਤੁਹਾਡੇ ਕੁਝ ਡਾਕੂਮੈਂਟਸ ਬਣਨੇ ਆ। ਅਸੀਂ ਦੋ ਲੱਖ ਪੱਚੀ ਹਜ਼ਾਰ ਦੇ ਦਿੱਤਾ ਇਹਨਾਂ ਦੀਆਂ ਗੱਲਾਂ ਵਿੱਚ ਆ ਕੇ। ਫਿਰ ਉਸ ਤੋਂ ਬਾਅਦ ਇਹਨੇ ਥੋੜਾ ਟਾਈਮ ਬਾਅਦ ਇਹਨੇ ਕਿਹਾ ਕਿ ਤੁਹਾਡਾ ਮਤਲਬ ਫੀਸ ਮਤਲਬ ਪੇ ਹੋਣੀ ਆ ਅਕਾਊਂਟ 'ਚ, ਜੇ ਤੁਸੀਂ ਸਿੱਧੀ ਯੂਨੀਵਰਸਿਟੀ ਨੂੰ ਪਾਉਣੀ ਉੱਥੇ ਪਾ ਦਿਓ, ਜੇ ਤੁਸੀਂ ਸਾਨੂੰ ਪਾਉਣੀ ਆ ਫਿਰ ਸਾਡੀ ਜ਼ਿੰਮੇਵਾਰੀ ਹੋਊਗੀ। ਇਹਨਾਂ ਨੇ ਕੋਈ ਅਕਾਊਂਟ ਮੈਨੂੰ ਦਿੱਤਾ, ਸਾਰੀ ਇਹਦੇ ਕੋਲ ਲਿਖਤੀ ਮੇਰਾ ਪਿਆ ਹੋਇਆ ਵਾ WhatsApp ਦੇ ਸਕਰੀਨਸ਼ਾਟ। ਇਹਨੇ ਮੈਨੂੰ ਅਕਾਊਂਟ ਪਾਇਆ ਕੋਈ ਆਪਣਾ, ਉਹਦੇ ਵਿੱਚ ਮੈਂ ਸਾਢੇ ਪੰਜ ਲੱਖ ਰੁਪਇਆ ਫੀਸ ਪਾਈ ਹੋਈ ਆ, ਜਿਹੜਾ ਕਿ ਮੈਂ ਆਪਣਾ ਘਰ ਗਿਰਵੀ ਰੱਖ ਕੇ ਇਹਨੂੰ ਦਿੱਤੇ ਪੈਸੇ ਲਿਆਣ ਕੇ, ਜੋ ਕਿ ਪੌਣੇ ਅੱਠ ਲੱਖ ਰੁਪਇਆ ਟੋਟਲ ਆ ਮੇਰਾ। ਹੁਣ ਮੇਰੇ ਕੋਲ ਵਿਆਜ ਨਹੀਂ ਤਰਿਆ, ਮੇਰੇ ਘਰ ਨੂੰ ਵੀ ਲੋਕ ਲਾ ਦਿੱਤਾ ਉਹਨਾਂ ਨੇ।
ਸਾਡੇ ਬੰਦਿਆਂ ਨਾਲ ਇਹਨਾਂ ਸਕਾਈ ਵਾਲਿਆਂ ਨੇ ਜਿਹੜੀਆਂ ਠੱਗੀਆਂ ਮਾਰੀਆਂ ਨੇ, ਕਿਸੇ ਦੇ ਨਾਲ ਸੱਤ ਲੱਖ ਦੀ, ਕਿਸੇ ਨਾਲ ਪੰਜ ਲੱਖ ਦੀ, ਕਿਸੇ ਨਾਲ ਦੋ ਲੱਖ ਦੀ, ਕਿਸੇ ਨਾਲ ਦਸ ਲੱਖ ਦੀ। ਸਾਡੇ ਨਾਲ ਇਹਨਾਂ ਸੱਤ ਲੱਖ ਰੁਪਈਆ ਜਿਹੜਾ ਜਮ੍ਹਾਂ ਕਰ ਲਿਆ, ਇੱਕ ਸਾਲ ਹੋ ਗਿਆ, ਯੂਕੇ ਵਿੱਚ ਬੱਚੇ ਭੇਜਣੇ ਸੀਗੇ, ਅਜੇ ਤੱਕ ਸਾਡੇ ਬੱਚੇ ਜਿਹੜੇ ਇੱਥੇ ਸੜਕਾਂ ਤੇ ਰੁਲਦੇ ਪਏ ਆ, ਉਹਨਾਂ ਦੀ ਕੋਈ ਇਹਨਾਂ ਫੀਸ ਜਮ੍ਹਾਂ ਨਹੀਂ ਕਰਾਈ, ਕੁਛ ਨਹੀਂ ਕਰਾਈ। ਤੇ ਜੇ ਅਸੀਂ ਪੈਸੇ ਵਾਪਸ ਮੰਗਦੇ ਤਾਂ ਕੋਈ ਧਮਕੀਆਂ ਦਿੰਦੇ ਆ ਕਿ ਜੋ ਕਰਨਾ ਕਰ ਲਓ। ਤੇ ਇਸ ਕਰਕੇ ਸਾਨੂੰ ਅੱਜ ਮਜਬੂਰ ਹੋ ਕੇ ਜਿਹੜਾ ਵਾ ਇੱਥੇ ਧਰਨਾ ਲਾਉਣਾ ਪਿਆ।
ਇਹ ਇੱਕ ਇੱਥੇ ਇਮੀਗ੍ਰੇਸ਼ਨ ਦਾ ਆਫਿਸ ਆ ਫਲਾਈ ਰਾਈਟ, ਉੱਥੇ ਕੁਝ ਵੇਰਕੇ ਦੇ ਅ, ਕੋਈ ਪਰਸਨ ਸੀਗੇ, ਉਹਨਾਂ ਵੱਲੋਂ ਕੋਈ ਦਰਖਾਸਤ ਦਿੱਤੀ ਗਈ ਆ ਔਰ ਇਹਦੇ ਵਿੱਚ ਪਹਿਲਾਂ ਵੀ ਈਓ ਵਿੰਗ ਕੋਲ ਇਹ ਮੈਟਰ ਚੱਲ ਰਿਹਾ ਆ, ਪਰ ਅਜੇ ਤੱਕ ਜੋ ਕੰਪਲੇਨੈਂਟ ਨੇ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋਈਆਂ। ਜੋ ਕੋਈ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਸੀ, ਉਹਨਾਂ ਪੈਸੇ ਵਗੈਰਾ ਦਿੱਤੇ ਆ, ਉਹ ਅਜੇ ਵਾਪਸ ਨਹੀਂ ਹੋਏ। ਔਰ ਇਹਦੇ ਹੀ ਅ, ਉਹਨੂੰ ਮੁੱਖ ਰੱਖਦੇ ਹੋਏ ਅੱਜ ਇਹਨਾਂ ਨੇ ਇੱਥੇ ਆ ਕੇ ਆਪਣਾ ਪ੍ਰਦਰਸ਼ਨ ਕਰ ਰਹੇ ਆ ਔਰ ਅਸੀਂ ਇਹਨਾਂ ਨਾਲ ਗੱਲ ਕਰ ਰਹੇ ਆ, ਜੋ ਕਿਸਾਨ ਯੂਨੀਅਨ ਵਾਲੇ ਆਏ ਨੇ, ਜੋ ਕੰਪਲੇਨੈਂਟ ਆਇਆ ਆ, ਤੇ ਹੋਪਫੁਲੀ ਜਲਦੀ ਤੋਂ ਜਲਦੀ ਅਸੀਂ ਸੌਰਟ ਆਊਟ ਕਰਾ ਕੇ ਤੇ ਇਹਨਾਂ ਦਾ ਜਿਹੜਾ ਧਰਨਾ ਆ ਉਹ ਅਸੀਂ ਚੁਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।